ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਪਿੰਡ ਲੋਪੋ ਕੰਮ ਜਿਹੜਾ ਆਪਣਾ ਚੱਲੀ ਜਾਂਦਾ ਜੀ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲਦਾ। ਲੈਂਟਰ ਦੇੜਨਾ ਚੋਬਰਾਂ ਨੇ, ਲੈਂਟਰ ਵੀ ਪੂਰਾ ਹਾਰਡ ਆ, ਘਣ ਘੁਣ ਨੂੰ ਕੁਛ ਗੋਲਦਾ ਹੀ ਨਹੀਂ। ਤੇ ਦੋ ਹੈਂਬਰਾਂ ਲਿਆ ਕੇ ਚਲਾਤੀਆਂ ਫਿਰ ਚੋਬਰਾਂ ਨੇ, ਤੇ ਫੇਰ ਮਾੜਾ ਜਿਹਾ ਤੁਰਿਆ ਏ। ਕੰਮ ਕਰਵਾਉਣ ਵਾਸਤੇ ਸੰਪਰਕ ਕਰੋ ਫਿਰ ਆਪਣੇ ਨਾਲ, ਨੰਬਰ ਆਪਣਾ ਪਚਾਸੀ ਦੋ ਚੁਰਾਸੀ ਚੌਦਾਂ ਜ਼ੀਰੋ ਛਿਹੱਤਰ। ਪੂਰਾ ਹਾਰਡ ਲੈਂਟਰ ਆ ਜਿਹੜਾ, ਹੈਂਬਰਾਂ ਨੂੰ ਵੀ ਐਂ ਕਹਿੰਦਾ ਜੀ ਪਿੱਛੇ ਹੋ ਜਾਓ ਪਿੱਛੇ। ਦੇਖੋ ਜੀ, ਮਗਰ ਘਾਣ ਚੱਲਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਘਾਣ ਦਾ ਲੈਂਟਰ ਨੂੰ। ਫਿਰ ਇੱਕ ਘਾਣ ਤੇ ਦੋ ਹੈਂਬਰਾਂ ਜਿਹੜੀਆਂ ਲਗਾਤਾਰ ਚੱਲਦੇ ਨੂੰ ਅੱਜ ਦੂਜਾ ਦਿਨ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵਿੱਚ ਹੀ ਜਿਹੜਾ ਇਹ ਤੀਜੇ ਦਿਨ ਦਾ ਕੰਮ ਆ। ਦੋ ਖਾਨੇ ਟੁੱਟੇ ਆ ਜਿਹੜੇ, ਇੱਕ ਉਹ ਤੇ ਇੱਕ ਆਹ। ਤੇ ਅੱਜ ਆਹ ਜਿੱਥੇ ਚੰਨਾ ਘਣ ਚਲਾਈ ਜਾਂਦਾ, ਇੱਥੋਂ ਤੱਕ ਕਲੀਅਰ ਹੋਊਗਾ। ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ, ਪੇਜ ਨੂੰ ਫੋਲੋ ਕਰ ਲਓ।